BJP ਅਤੇ ਅਕਾਲੀ ਦਲ ਦਾ ਗੱਠਜੋੜ ਹੋਵੇਗਾ ਜਾਂ ਨਹੀਂ ਹੋਵੇਗਾ, ਇਹ ਚਰਚਾਵਾਂ ਪਹਿਲਾਂ ਡਿਬੇਟਸ ਦਾ ਹਿੱਸਾ ਬਣੀਆਂ, ਪਰ ਹੁਣ ਸਿਆਸਤਦਾਨਾਂ ਦੇ ਮੂੰਹਾਂ ਦੇ ਉੱਤੇ ਚੜ੍ਹੀਆਂ ਪਈਆਂ। ਕੀ ਇਹ ਗੱਠਜੋੜ ਹੋਵੇਗਾ, ਇਹ ਅਜੇ ਭਵਿੱਖ ਦੀ ਗੱਲ ਹੈ, ਪਰ ਆਪੋ ਆਪਣੇ ਵਿਚਾਰ ਸਿਆਸਤਦਾਨ ਸਾਂਝੇ ਕਰ ਰਹੇ ਆ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦਾ ਵਿਚਾਰ, ਉਸ ਤੋਂ ਬਾਅਦ ਰਵਨੀਤ ਬਿੱਟੂ ਔਰ ਹਰਸਿਮਰਤ ਕੌਰ ਬਾਦਲ ਦੇ ਮੁਖ਼ਤਲਿਫ ਵਿਚਾਰ ਨੇ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, one india punjabi ਤੇ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇਹ ਗੱਠਜੋੜ ਦਾ ਜਿਹੜਾ ਮਾਮਲਾ ਆ, ਇਹ ਕਾਫੀ ਪੁਰਾਣਾ ਵੀ ਹੈ ਔਰ ਇਹ ਹਰ ਵਾਰ ਜਦੋਂ ਇਲੈਕਸ਼ਨਸ ਆਉਂਦੀਆਂ ਜਾਂਦੀਆਂ ਨੇ ਉਦੋਂ ਭਖਿਆ ਰਹਿੰਦਾ, ਪਰ ਹੁਣ ਇਹ ਵੱਖਰੇ ਕਿਸਮ ਦਾ ਭਖਦਾ ਨਜ਼ਰ ਆ ਰਿਹਾ। ਖਾਸ ਤੌਰ ਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਉਂਦਾ ਹੈ, ਉਹਨਾਂ ਦੀ ਇੱਕ ਇੰਟਰਵਿਊ ਦੇ ਵਿੱਚ ਜ਼ਿਕਰ ਆਉਂਦਾ ਹੈ, ਉਸ ਤੋਂ ਬਾਅਦ ਅਚਾਨਕ ਇਹ ਭਖ ਗਿਆ। ਕੈਪਟਨ ਅਮਰਿੰਦਰ ਸਿੰਘ ਕਿਉਂ ਕਾਹਲੇ ਨੇ ਅਕਾਲੀ ਦਲ ਦੇ ਨਾਲ ਗੱਠਜੋੜ ਕਰਨ ਨੂੰ, ਇਹ ਨਹੀਂ ਸਮਝ ਆ ਰਿਹਾ।
ਸਾਹਿਬ ਸਿੰਘ ਜੀ, ਗੱਲ ਇਦਾਂ ਹੈ ਕਿ ਕਈ ਸਿਆਸਤਦਾਨ ਹੁੰਦੇ ਆ ਜਿਹੜੇ ਪਾਵਰ ਸੈਕਟਰ ਦੇ ਨਾਲ ਜੁੜੇ ਰਹਿਣਾ ਚਾਹੁੰਦੇ ਆ, ਕਿਉਂਕਿ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਲੱਗਦਾ ਹੈ ਕਿ ਸਾਡੀ ਪੁੱਛ ਪੜਤਾਲ ਜਿਹੜੀ ਆ ਉਹ ਖਤਮ ਹੋ ਗਈ ਆ। ਤੁਹਾਨੂੰ ਯਾਦ ਹੋਵੇਗਾ ਕਿ ਕੈਪਟਨ ਅਮਰਿੰਦਰ ਸਿੰਘ ਜਦੋਂ ਪੰਜਾਬ ਦੇ ਵਿੱਚ ਪ੍ਰਤਾਪ ਬਾਜਵੇ ਹੋਰੀ ਪ੍ਰਧਾਨ ਸੀਗੇ ਤੇ ਉਹਨਾਂ ਦੇ ਖਿਲਾਫ ਇੰਨੀ ਮੁਹਿੰਮ ਚਲਾ ਕੇ ਰੱਖਦੇ ਸੀ। ਜਦੋਂ ਮਹਿੰਦਰ ਸਿੰਘ ਕੇਪੀ ਪ੍ਰਧਾਨ ਸੀ ਉਦੋਂ ਮੁਹਿੰਮ ਚਲਾ ਕੇ ਰੱਖਦੇ ਸੀ, ਉਹਨਾਂ ਦੇ ਖੜੇ ਨਹੀਂ ਹੋਣ ਦਿੰਦੇ ਸੀ। ਉਹਨਾਂ ਦੀਆਂ ਰੈਲੀਆਂ 'ਚ ਮੇਰੇ ਕੋਲ ਸਬੂਤ ਵੀ ਹੈ, ਮੈਂ ਝੂਠ ਨਹੀਂ ਬੋਲਦਾ, ਜਾਣ ਤੋਂ ਰੋਕਦੇ ਹੁੰਦੇ ਸੀ ਬਈ ਨਹੀਂ ਜਾਣਾ, ਉਹਦੇ ਫੰਕਸ਼ਨ 'ਚ ਨਹੀਂ ਜਾਣਾ, ਔਰ ਆਪਣੇ ਲੀਡਰਾਂ ਨੂੰ ਰੋਕਦੇ ਸੀ। ਕਾਰਨ ਵੀ ਉਹਨਾਂ ਨੂੰ ਫੇਲ ਕਰਾਂ ਤੇ ਮੈਂ ਪ੍ਰਧਾਨ ਪੰਜਾਬ ਦਾ ਬਣਾਂ। ਔਰ ਕੈਪਟਨ ਅਮਰਿੰਦਰ ਸਿੰਘ ਦੀ ਫਿਤਰਤ ਰਹੀ ਹੈ ਕਿ ਉਹ ਹਮੇਸ਼ਾ ਜਿਹੜੀ ਉਹਨਾਂ ਦੀ ਵਿਰੋਧੀ ਧਿਰ ਹੁੰਦੀ ਆ ਉਹਨਾਂ ਨਾਲ ਗਿੱਟਮਿੱਟ ਕਰਕੇ ਚੱਲਦੇ ਆ। ਮੈਂ ਔਨ ਰਿਕਾਰਡ ਗੱਲ ਕਰਨ ਲੱਗਾ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ 2000 ਮਤਲਬ 7 ਚ ਅਕਾਲੀ ਦਲ ਦੀ ਸਰਕਾਰ ਬਣੀ, ਭਰਤਿੰਦਰ ਚਾਹਲ ਤੇ ਪਰਚੇ ਹੋਏ, ਇਹਨਾਂ ਦੇ ਹੋਰ ਸਾਥੀਆਂ ਤੇ ਪਰਚੇ ਹੋਏ, ਲੇਕਿਨ ਬਾਅਦ ਦੇ ਵਿੱਚ ਉਹ ਸਾਰੇ ਕੇਸ, ਮੇਰੇ ਖਿਆਲ ਸ਼ਾਇਦ ਭਰਤਿੰਦਰ ਚਾਹਲ ਦਾ ਕੇਸ ਇੱਕ ਅੱਧਾ ਪੈਂਡਿੰਗ ਹੋਏਗਾ, ਬਾਕੀ ਸਾਰੇ ਕੇਸ ਇਹਨਾਂ ਨੇ ਬਲੈਂਕਟ ਬੇਲ ਲਿੱਤੀਆਂ, ਖੁਰਦ-ਬੁਰਦ ਹੋ ਗਏ। ਔਰ ਅਕਾਲੀ ਦਲ ਨਾਲ ਇਹਨਾਂ ਦਾ ਅੰਦਰ ਖਾਤੇ ਪੂਰਾ ਸਮਝੌਤਾ ਹੋ ਗਿਆ। 2007 ਤੋਂ 17 ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ। ਗੁਟਕਾ ਸਾਹਿਬ ਦੀ ਇਹਨਾਂ ਨੇ ਸਹੁੰ ਖਾਧੀ ਹੱਥ 'ਚ ਫੜ ਕੇ ਕਿ ਮੈਂ ਨਸ਼ੇ ਦੀ ਕਮਰ ਤੋੜ ਕੇ ਰੱਖ ਦਿਆਂਗਾ। ਇਹਨਾਂ ਨੇ ਰੇਤਾ ਬਜਰੀ ਸਾਰਾ ਕੁਝ ਲੋਕਾਂ ਨੂੰ ਬੜਾ ਭਰਮ ਪਾਇਆ।
2017 ਚ ਜਿਵੇਂ ਹੀ ਸਰਕਾਰ ਬਣੀ, ਇੱਕ ਵੀ ਤਹਿਕੀਕਾਤ ਇਹਨਾਂ ਨੇ ਨਹੀਂ ਕੀਤੀ। ਈਵਨ ਮੈਂ ਨਹੀਂ ਕਹਿ ਰਿਹਾ, ਕੁੰਵਰ ਵਿਜੇ ਪ੍ਰਤਾਪ ਦੀਆਂ ਗੱਲਾਂ ਨੂੰ ਧਿਆਨ ਨਾਲ, ਪੁਰਾਣੀਆਂ ਵੀਡੀਓ ਨੂੰ ਸੁਣੋ। ਮੈਂ ਬਾਰ-ਬਾਰ ਕੈਪਟਨ ਅਮਰਿੰਦਰ ਸਿੰਘ ਕੋਲ ਜਾਂਦਾ ਸੀ, ਬਾਰ-ਬਾਰ ਜਾਂਦਾ ਸੀ, ਸਰ ਬੇਅਦਬੀ ਦੇ ਕੇਸਾਂ 'ਚ ਦੇਖੋ ਕੀ ਹੋ ਰਿਹਾ, ਬਈ ਨਹੀਂ ਮਦਦ ਹੋ ਰਹੀ। ਕਹਿੰਦਾ ਜੀ ਉਸ ਦਿਨ ਤਾਂ ਇਹਨਾਂ ਨੇ ਸਾਡੇ ਸਾਹਮਣੇ ਕਹਿ ਦੇਣਾ, ਬਾਅਦ 'ਚ ਫਿਰ ਉੱਥੇ ਦੇ ਉੱਥੇ ਹੀ ਖੜੇ ਹੋ ਜਾਣਾ। ਔਰ ਉਹਨਾਂ ਨੇ ਬੇਅਦਬੀਆਂ ਦੇ ਕੇਸਾਂ 'ਚ ਵੀ ਕੁਝ ਨਹੀਂ ਹੋਣ ਦਿੱਤਾ। ਹੋਣ ਦਿੱਤਾ? ਦੱਸੋ, ਦੱਸੋ। ਕੋਟਕਪੁਰਾ ਵਗੈਰਾ ਦਾ ਕੇਸ ਜਿਹੜਾ ਉਹਨਾਂ ਦੇ ਹੁੰਦਿਆਂ ਹੀ ਜਿਹੜਾ ਨਾ ਗਿਆ ਵਾ, ਉੜ ਕੇ ਗਿਆ, ਤੇ ਉਹਨਾਂ ਦੇ ਹੁੰਦਿਆਂ ਹੀ ਕੁੰਵਰ ਵਿਜੇ ਪ੍ਰਤਾਪ ਬਾਹਰ ਆਇਆ ਸਭ ਨੌਕਰੀ ਛੱਡ ਕੇ। ਕਿਹੜਾ ਆਈਪੀਐਸ ਨੌਕਰੀ ਛੱਡਦਾ? ਔਰ ਕਿਉਂਕਿ ਅਕਾਲੀ ਦਲ ਨਾਲ ਗਿੱਟਮਿੱਟ ਹੋ ਚੁੱਕੀ ਸੀ। ਔਰ ਇਹ ਜਿਹੜੇ ਕੇਸ ਬਿਕਰਮ ਮਜੀਠੀਏ ਤੇ ਦਰਜ ਹੋਏ ਆ, ਇਹ 2008-9 ਦੇ ਆ ਮਾਮਲੇ ਸਾਰੇ। ਤੇ ਇਹਨਾਂ ਨੂੰ ਪੁੱਛੇ 2017 ਤੋਂ 21 ਤੱਕ ਝੱਖ ਮਾਰੀ ਇਹਨਾਂ ਨੇ, ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਦੀ ਜਨਤਾ ਨੂੰ ਬੇਵਕੂਫ ਬਣਾਇਆ। ਇਹ ਵੀ ਬੈਠੇ ਸੀ ਹਕੂਮਤ ਦੇ ਵਿੱਚ, ਇਹ ਵੀ ਉਹੀ ਫਾਈਲਾਂ 2008-9 ਦੀਆਂ ਕੰਪਨੀਆਂ ਦਾ ਜ਼ਿਕਰ ਕੀਤਾ ਆਪਾਂ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਸੁਖਜਿੰਦਰ ਰੰਧਾਵਾ ਬੜੇ ਸੁਲਝੇ ਲੀਡਰ ਨੇ, ਇੱਕ ਉੱਚੇ ਕਿਰਦਾਰ ਵਾਲੇ ਸੰਤੋਖ ਸਿੰਘ ਰੰਧਾਵਾ ਦੇ ਪੁੱਤਰ ਨੇ, ਪੰਜਾਬ ਦੇ ਡਿਪਟੀ ਮੁੱਖ ਮੰਤਰੀ ਰਹੇ ਨੇ। ਚੀਕਾਂ ਮਾਰਦੇ ਰਹੇ 4 ਸਾਲ, ਬਈ ਅਸੀਂ ਇਹ ਗਲਤ ਕਰਦੇ ਪਏ ਆ, ਮਹਾਰਾਜ ਸਾਹਿਬ ਇਹ ਗਲਤ ਹੋ ਰਿਹਾ। ਕੰਨ ਤੇ ਜੂੰ ਨਹੀਂ ਰਿੜਕੀ। ਐਮਐਲਏ ਦੇ ਸਾਈਨ ਕਰਾ ਕੇ ਦਿੱਤੇ ਸੁੱਖੀ ਰੰਧਾਵੇ ਨੇ। navjot sidhu ਰੌਲਾ ਪਾਉਂਦਾ ਰਿਹਾ, ਕੰਨ ਤੇ ਜੂੰ ਨਹੀਂ ਰਿੜਕੀ। ਇੱਕ ਕਾਰਵਾਈ ਕੀਤੀ ਤੇ ਦੱਸ ਦਿਓ। ਅਕਾਲੀਆਂ ਨਾਲ ਉਹਨਾਂ ਦੀ ਸਾਂਝ ਜਿਹੜੀ ਆ ਉਹ ਬੜੀ ਗਹਿਰੀ ਹੋ ਚੁੱਕੀ ਹੋਈ ਆ। ਇਸੇ ਕਰਕੇ ਇੱਕ ਵੀ ਕੇਸ, ਇੱਕ ਵੀ ਪਰਚਾ, ਇੱਕ ਵੀ ਇਨਵੈਸਟੀਗੇਸ਼ਨ ਕੋਈ ਦਰਜ ਨਹੀਂ ਕੀਤੀ। ਜਦੋਂ ਕੈਪਟਨ ਅਮਰਿੰਦਰ ਸਿੰਘ ਉਤਰੇ, ਚੰਨੀ ਪੰਜਾਬ ਦੇ ਮੁੱਖ ਮੰਤਰੀ ਬਣੇ ਤੇ ਪਹਿਲਾ ਪਰਚਾ ਜਿਹੜਾ ਉਹ ਬਿਕਰਮ ਮਜੀਠੀਏ ਤੇ ਐਸਟੀਐਫ ਨੇ ਦਿੱਤਾ। ਇੱਕ ਪਰਚਾ ਇਹ ਦਿੱਤਾ, ਇੱਕ ਪਰਚਾ ਹੋਰ ਹੋਇਆ ਜਿਹੜਾ ਮਜੀਠੇ ਤਹਿਸੀਲ ਚੋਂ ਰਜਿਸਟਰੀ ਗਾਇਬ ਹੋਣ ਵਾਲਾ ਸੀ। ਡਰੱਗ ਦਾ ਪਰਚਾ ਐਸਟੀਐਫ ਦੀ ਰਿਪੋਰਟ ਤੇ ਦਰਜ ਕੀਤਾ ਗਿਆ, ਜਿਸ 'ਚ ਗ੍ਰਿਫਤਾਰੀ ਵੀ ਹੋਈ ਬਿਕਰਮ ਮਜੀਠੀਏ ਦੀ। ਔਰ ਉਸ ਪਾਰਟੀ ਨਾਲ ਹੁਣ ਅਕਾਲੀ ਦਲ ਨਾਲੇ ਵਾਪਸੀ ਸਾਂਝ ਦੀਆਂ ਗੱਲਾਂ ਕਰਦੇ ਨੇ ਕਿ ਉਹਨਾਂ ਨਾਲ ਸਾਂਝ ਪਾਣੀ ਚਾਹੀਦੀ ਆ। ਕੈਪਟਨ ਅਮਰਿੰਦਰ ਸਿੰਘ ਜਿਹੜਾ ਦਾਅਵੇ ਕਰਦਾ ਕਿ ਪੰਜਾਬ ਦਾ ਕੈਪਟਨ ਆ, ਭਾਰਤੀ ਜਨਤਾ ਪਾਰਟੀ ਨੂੰ ਇਸ ਦਾ ਮਤਲਬ ਖੜਾ ਨਹੀਂ ਕਰ ਸਕਿਆ।
ਇਸ ਦਾ ਮਤਲਬ ਭਾਰਤੀ ਜਨਤਾ ਪਾਰਟੀ ਨੇ ਅਗਰ ਤੁਹਾਨੂੰ ਲਿੱਤਾ ਹੈ ਤੇ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਉਹ ਅੱਖਾਂ ਦੇ ਤਾਰੇ ਨਹੀਂ ਬਣ ਸਕੇ ਕਿ ਪੰਜਾਬ ਦੇ ਵਿੱਚ BJP ਦੀ ਲਹਿਰ ਚਲਾ ਦਿਓ। ਫਿਰ ਆਪਣੇ 'ਚ ਫੇਲਿਅਰ ਹੋਇਆ ਨਾ, ਫਿਰ ਤਦੇ ਹੀ ਉਹਨਾਂ ਨੂੰ ਅਕਾਲੀ ਦਲ ਦੀ ਲੋੜ ਮਹਿਸੂਸ ਹੋ ਰਹੀ ਹੈ ਬਈ ਕਿਸੇ ਤਰੀਕੇ ਅਸੀਂ ਸੱਤਾ 'ਚ ਆਈਏ, ਵਾਪਸੀ ਜਿਹੜੇ ਪੁਰਾਣੇ ਆਪਣੇ ਹੈਗੇ ਉਹਨਾਂ ਨੂੰ ਆਪਾਂ ਦੁਬਾਰਾ ਉਸੇ ਰੋਅਬ ਰੁਤਬੇ 'ਚ ਆਈਏ। ਕੋਸ਼ਿਸ਼ ਕਰਦੇ ਪਏ ਨੇ, ਚਲੋ ਠੀਕ ਹੈ, ਉਹਨਾਂ ਦਾ ਕਰਨਾ ਫਰਜ਼ ਹੈ। ਲੇਕਿਨ ਗੱਲ ਇਹ ਹੈ ਕਿ ਇਹ ਸਮਝਣਾ ਚਾਹੀਦਾ ਸਾਨੂੰ ਸਮਝਣਾ ਚਾਹੀਦਾ ਕਿ ਪੰਜਾਬ ਦੇ ਲਈ ਕੀਤਾ ਕੀ ਹੈ ਤੁਸੀਂ, ਕੀ ਉਹ ਦਿਨ ਲੋਕਾਂ ਨੂੰ ਵਾਪਸ ਕਰਾਉਣੇ ਆ ਤੁਸੀਂ, ਯਾਦ ਕਰਾ ਰਹੇ ਹੋ ਲੋਕਾਂ ਨੂੰ ਕਿ ਉਹ ਲੋਕਾਂ ਨੂੰ ਉਹ ਦਿਨ ਵਾਪਸ ਕਰਾ ਰਹੇ ਹੋ ਤੁਸੀਂ? ਕੌਣ ਗੁਨਾਹ, ਉਹ ਜਿਹੜੇ ਪੁਰਾਣੇ ਬੇਅਦਬੀਆਂ ਹੋਈਆਂ, ਕੋਟਕਪੁਰਾ ਗੋਲੀ ਕਾਂਡ ਹੋਇਆ, ਬਹਿਬਲ ਕਲਾਂ ਗੋਲੀ ਕਾਂਡ ਹੋਇਆ, ਕੈਪਟਨ ਅਮਰਿੰਦਰ ਸਿੰਘ ਵੀ ਉਹਨਾਂ ਚੋਂ ਇੱਕ ਨੇ ਜਿਨ੍ਹਾਂ ਨੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਫਾਈਲ ਨੂੰ ਖੋਲ੍ਹਿਆ ਨਹੀਂ, ਇਹ ਵੀ ਉਹਨਾਂ ਚੋਂ ਇੱਕ ਨੇ। ਇਹਨਾਂ ਦੀ ਗਿਣਤੀ ਵੀ ਲਿਖੀ ਹੋਈ ਹੈ ਡਾਇਰੀ 'ਚ ਕਿ ਕੈਪਟਨ ਅਮਰਿੰਦਰ ਸਿੰਘ ਦੇ ਕਾਰਜਕਾਲ 'ਚ ਦੋ ਵਾਰ ਪੰਜਾਬ ਦਾ ਮੁੱਖ ਮੰਤਰੀ ਰਿਹਾ, 9.5 ਸਾਲ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਦੇ ਐਨਕਾਊਂਟਰ ਦੀ, ਜਿਹੜਾ ਉਹਨਾਂ ਦਾ ਮਾਰਿਆ ਗਿਆ ਕਸਟਡੀ 'ਚ, ਉਹਨਾਂ ਨੂੰ ਕੋਹੇ ਦੇ ਕੇ ਮਾਰਿਆ, ਉਹਦੀ ਫਾਈਲ ਖੋਲ੍ਹ ਕੇ ਪਰਚਾ ਨਹੀਂ ਦਰਜ ਕੀਤਾ। ਤੇ ਕਾਹਦੇ ਲੋਕ ਇਹਨਾਂ ਤੇ ਵਿਸ਼ਵਾਸ ਕਰਨਗੇ? ਬੇਅਦਬੀਆਂ ਦਾ ਤੁਸੀਂ ਕੁਛ ਨਹੀਂ ਕੀਤਾ, ਡਰੱਗ 'ਚ ਤੁਸੀਂ ਕੁਛ ਨਹੀਂ ਕੀਤਾ। ਹੁਣ ਪੰਜਾਬ ਦੇ ਵਿੱਚ ਲੋਕੀ ਨਕਾਰ ਚੁੱਕੇ ਆ। ਕੈਪਟਨ ਅਮਰਿੰਦਰ ਸਿੰਘ ਇੱਕ ਇਤਿਹਾਸ ਹੈ, ਜਿੰਨਾ ਜਿਹੜਾ ਸਿਸਵਾਂ ਫਾਰਮ 'ਚ ਰੂਸਾਂ ਨਾਲ ਬੈਠਾ ਰਹਿੰਦਾ ਸੀ, ਉਹ ਇਤਿਹਾਸ ਬਣ ਗਿਆ ਹੋਇਆ। ਪੰਜਾਬ ਦੇ ਲਈ ਤੁਸੀਂ ਕੁਛ ਕੀਤਾ, ਪੰਜਾਬ ਦੇ ਲਈ ਤੁਸੀਂ ਕੁਛ ਲੀਕਾਂ ਵਾਹੀਆਂ ਉੱਚੀਆਂ, ਤੇ ਫਿਰ ਤਾਂ ਲੋਕ ਕਹਿਣਗੇ ਠੀਕ ਆ, ਕੈਪਟਨ ਅਮਰਿੰਦਰ ਸਿੰਘ ਨੇ ਅਕਾਲੀ ਦਲ ਨਾਲ ਗੱਠਜੋੜ ਦੀ ਇੱਕ ਗੱਲ ਕੀਤੀ ਤੇ ਪੰਜਾਬ ਪੂਰਾ ਤਿਆਰ ਹੈ। ਪੰਜਾਬ ਕੈਪਟਨ ਤੇ ਵਿਸ਼ਵਾਸ ਨਹੀਂ ਕਰਦਾ। ਉਹ ਦਿਨ ਪੁਰਾਣੇ ਹੋ ਗਏ ਜਦੋਂ ਲੋਕ ਕੈਪਟਨ ਨੂੰ ਮੰਨਦੇ ਸੀ ਚੰਗਾ।
ਡਾਕਟਰ ਸਾਹਿਬ, ਇਹਦੇ ਨਾਲ ਅਜੇ ਇੱਕ ਜ਼ਿਕਰ ਕਰਾਂਗੇ ਉਸ ਸ਼ਖਸ ਦਾ ਜਿਹਨੇ ਦੁਬਾਰਾ ਹਾਮੀ ਭਰੀ ਹੈ ਔਰ ਅਕਾਲੀ ਦਲ ਤੋਂ ਭਰੀ ਹੈ। ਉਸ ਤੋਂ ਬਾਅਦ ਵਿਰੋਧ ਆਭਾਸ ਬਾਰੇ ਗੱਲਬਾਤ ਕਰਦੇ ਹਾਂ। ਹਰਸਿਮਰਤ ਕੌਰ ਬਾਦਲ ਵੀ ਦੂਜੇ ਪਾਸੇ ਪੈਰਲਲੀ ਕਾਹਲੇ ਨਜ਼ਰ ਆ ਰਹੇ ਹੈ ਕਿ ਭਾਈ ਇਹ ਗੱਠਜੋੜ ਹੋ ਜਾਵੇ, ਪਰ ਉਹਨਾਂ ਨੇ ਡਿਪਲੋਮੈਟਿਕ ਜਵਾਬ ਦਿੱਤਾ। ਉਹ ਕਹਿੰਦੇ ਕਿ ਜਿਹੜੀ ਪਾਰਟੀ ਅਕਾਲੀ ਦਲ ਦੇ ਨਾਲ ਹੈ, ਅਸੀਂ ਉਹਦੇ ਨਾਲ ਖੜਾਂਗੇ।
ਜਿਹੜੀ ਪਾਰਟੀ
ਪੰਜਾਬ ਦੇ ਨਾਲ।
ਮੈਂ ਥੋੜਾ ਜਿਹਾ ਇਸੇ ਲਾਈਨ ਦੇ ਨੂੰ ਨਾ ਖੋਲ ਕੇ ਰੱਖ ਦੇਣਾ।
ਬਿਲਕੁਲ।
ਅਕਾਲੀ ਦਲ ਕਾਂਗਰਸ ਨਾਲ ਗੱਠਜੋੜ ਕਰ ਸਕਦਾ? ਕਦੇ ਨਹੀਂ ਕਰ ਸਕਦਾ, ਕਿਉਂਕਿ ਉਹ ਹਮੇਸ਼ਾ ਦੋਸ਼ ਲਾਉਂਦੇ ਨੇ ਕਿ ਉਹ ਪਾਰਟੀ ਹੈ ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ, ਇਸ ਕਰਕੇ ਕਾਂਗਰਸ ਤੇ ਕ੍ਰਾਸ। ਅਕਾਲੀ ਦਲ aam admi party ਨਾਲ ਕੰਪਰੋਮਾਈਜ਼ ਕਰ ਸਕਦਾ? ਜੋ ਹਾਲਾਤ ਨੇ, ਕਦੇ ਵੀ ਨਹੀਂ। ਤੇ ਬਚੇ ਕਿਹੜੀ ਆ?
BJP।
ਤੇ ਫਿਰ ਸਾਫ਼ ਹੀ ਕਹਿ ਦੇਵੇ ਬੀਬੀ ਹਰਸਿਮਰਤ ਕੌਰ ਵੀ ਕਿ BJP ਨਾਲ ਅਸੀਂ ਸਮਝੌਤਾ ਕਰਾਂਗੇ। ਪੰਜਾਬ ਦੇ ਜਨਤਾ ਨੂੰ ਇਦਾਂ ਕਿਉਂ ਘੁਮਾਉਣ ਦੀ ਲੋੜ ਹੈ? ਸਿੱਧਾ ਕਹੋ ਕਿ ਅਸੀਂ BJP ਨਾਲ ਸਮਝੌਤਾ ਕਰਨ ਲਈ ਤਿਆਰ ਹਾਂ।
ਜੇ ਤੁਸੀਂ ਦੋ ਪਾਰਟੀਆਂ ਨਾਲ ਸਮਝੌਤਾ ਕਰ ਹੀ ਨਹੀਂ ਸਕਦੇ, ਤੁਹਾਡੀ ਵਿਚਾਰਧਾਰਾ ਨਹੀਂ ਸਮਝੌਤਾ ਕਰਦੀ ਪਈ, ਫਿਰ ਕਰਨਾ ਕਿਹਦੇ ਨਾਲ ਹੈ? ਬਚਿਆ ਕੌਣ ਹੈ? ਅੱਛਾ, ਬਹੁਜਨ ਸਮਾਜ ਪਾਰਟੀ ਨੂੰ ਤੁਸੀਂ ਛੱਡ ਚੁੱਕੇ ਹੋ, ਉਦਾਂ ਹੀ ਕਹਿ ਚੁੱਕੇ ਹੋ ਤੁਸੀਂ, ਫਿਰ ਬਚਿਆ ਕੌਣ ਹੈ? BJP। ਤੇ ਸਾਫ਼ ਕਹਿ ਦਿਓ BJP ਨਾਲ ਸਮਝੌਤਾ ਕਰਨਾ। ਲੇਕਿਨ ਬੀਬੀ ਹਰਸਿਮਰਤ ਕੌਰ ਸਮਝੌਤਾ ਕਰਨਾ ਚਾਹੁੰਦੇ ਨੇ, ਪੰਜਾਬ ਦੀ ਸਿਆਸਤ ਤੇ ਇੱਕ ਆਉਣਾ ਚਾਹੁੰਦੇ ਨੇ ਵਾਪਸ। ਲੋਕਾਂ ਦਾ ਮੈਂਡੇਟ ਹੈ, ਲੋਕਾਂ ਦੀ ਵੋਟ ਹੈ, ਲੋਕਾਂ ਨੇ ਪਾਣੀ ਹੈ। ਲੇਕਿਨ ਜਿਹੜੀਆਂ ਅਨਕੰਡੀਸ਼ਨਲ ਸਪੋਰਟ 1996 ਤੋਂ ਤੁਸੀਂ ਕੀਤੀਆਂ ਔਰ ਪੰਜਾਬ ਦਾ ਕਿੰਨਾ ਨੁਕਸਾਨ ਹੋਇਆ, ਉਹਦਾ ਜ਼ਿੰਮੇਦਾਰ ਕੌਣ ਹੈ? ਪਹਿਲੀ ਗੱਲ ਦੇਖੋ, ਕੇਂਦਰ ਦੇ ਵਿੱਚੋਂ ਅਟਲ ਬਿਹਾਰੀ ਵਾਜਪੇਈ ਦੀ ਸਰਕਾਰ ਸੀ, ਪੰਜਾਬ ਦੇ ਵਿੱਚੋਂ ਸਰਦਾਰ ਸੁਖਬੀਰ ਸਿੰਘ ਬਾਦਲ ਕੇਂਦਰ 'ਚ ਮੰਤਰੀ ਸੀ। ਪਹਾੜੀ ਰਾਜਾਂ ਨੂੰ ਟੈਕਸ ਹੌਲੀਡੇ ਦੇ ਦਿੱਤਾ ਗਿਆ, ਯਾਨੀ income tax free, VAT free. ਸਾਡੀ ਇੰਡਸਟਰੀ ਪੰਜਾਬ ਦੀ ਬੱਦੀ ਚਲੀ ਗਈ, ਸਾਡੀ ਇੰਡਸਟਰੀ ਪੰਜਾਬ ਦੀ ਗੁੜਗਾਂ ਉਧਰ ਚਲੀ ਗਈ, ਸਾਰੀ ਕਠੂਏ ਚਲੀ ਗਈ। ਨੁਕਸਾਨ ਕਿਹਦਾ ਹੋਇਆ? ਪੰਜਾਬ ਦਾ, ਕਿਉਂਕਿ ਅਸੀਂ ਅਨਕੰਡੀਸ਼ਨਲ ਸਪੋਰਟ ਦਿੱਤੀ ਹੋਈ ਸੀ ਕੇਂਦਰ ਨੂੰ। ਫਿਰ ਆ ਗਿਆ ਮਸਲਾ ਜੀ ਪੰਜਾਬ ਦਾ ਕਿਸਾਨੀ ਬਿੱਲ। ਕਿਸਾਨੀ ਬਿੱਲਾਂ ਦੇ ਵਿੱਚ ਮੰਤਰੀ ਮੰਡਲ 'ਚ, ਕੈਬਨਿਟ 'ਚ ਪਾਸ ਕੀਤਾ, ਸਾਈਨ ਹੋਏ ਨੇ। ਫਿਰ ਵੀਡੀਓ ਨਸ਼ਰ ਕੀਤੀਆਂ, ਜਨਤਕ ਕੀਤੀਆਂ ਕਿ ਕਿਸਾਨੀ ਬਿੱਲ ਕਿਸਾਨਾਂ ਲਈ ਬਹੁਤ ਲਾਹੇਵੰਦ ਨੇ। ਉਹ ਕਿਹਨਾਂ ਦੇ ਟਾਈਮ ਹੋਇਆ? ਉਹ ਵੀ ਇਹਨਾਂ ਦੇ ਟਾਈਮ ਹੋਇਆ। ਪੰਜਾਬ ਦੇ ਵਿੱਚ ਜਿਹੜਾ ਵਾ ਸਾਡੀ ਹਰ ਚੀਜ਼ ਜਿਹੜੀ ਹੈ, ਸਾਡਾ ਲਗਭਗ ਐਜੂਕੇਸ਼ਨ ਸੈਕਟਰ ਜਿਹੜਾ ਉਹ ਸਾਰਾ ਕੇਂਦਰ ਵਿਦਿਆਲਿਆਂ ਦੇ, ਕੇਂਦਰੀ ਜਿਹੜਾ CBSE board ਹੈ ਉਹਦੇ ਅਧੀਨ ਆਈ ਜਾ ਰਿਹਾ। ਪੰਜਾਬ ਸਕੂਲ ਸਿੱਖਿਆ ਬੋਰਡ ਕਮਜ਼ੋਰ ਹੋ ਰਿਹਾ, CBSE strong ਹੋ ਰਿਹਾ, ਪਹਿਲੀ ਗੱਲ। ਦੂਜੀ ਗੱਲ, ਸਾਰੇ ਵਪਾਰੀ CST ਦੇ ਦਾਇਰੇ 'ਚ ਆ ਗਏ ਨੇ, ਸੈਂਟਰਲ ਟੈਕਸ ਜਿਹੜਾ GST ਦੇ ਨਾਲ ਹੈ, ਔਰ ਇੱਕ ਇੱਕ ਵਪਾਰੀ ਪੰਜਾਬ ਦਾ ਹੁਣ ਕੇਂਦਰ ਦੀ ਲਿਸਟ 'ਚ ਹੈਗਾ। ਸਾਡਾ 50 ਕਿਲੋਮੀਟਰ ਦਾ ਖੇਤਰਫਲ ਜਿਹੜਾ ਉਹ BSF ਦੇ ਅਧੀਨ ਆ ਚੁੱਕਾ ਹੋਇਆ, ਯਾਨੀ 550 ਕਿਲੋਮੀਟਰ ਦੀ ਬੈਲਟ ਹੈ ਬਾਰਡਰ ਦੀ, ਤੇ ਉਹਨੂੰ 50 ਕਿਲੋਮੀਟਰ ਨਾਲ ਤੁਸੀਂ ਕੈਲਕੂਲੇਟ ਕਰ ਲਓ। ਬਾਕੀ express highway, national highway calculate ਕਰਕੇ ਪੰਜਾਬ ਇੰਨਾ ਕੁ ਬਚ ਗਿਆ, 25-30% ਬਚ ਗਿਆ। ਠੀਕ ਹੈ, ਤੁਸੀਂ ਇਹ ਦੇਖੋ ਪੰਜਾਬ ਖੜਾ ਕਿੱਥੇ ਲਿਆ ਕੇ ਕਰਤਾ। ਅਕਾਲੀ ਦਲ ਅਨਕੰਡੀਸ਼ਨਲ ਸਪੋਰਟ ਕਰਕੇ, ਕੇਂਦਰ ਸਰਕਾਰ ਦੀਆਂ ਹਕੂਮਤਾਂ ਕਰਕੇ ਆਪਣੀਆਂ ਮੰਗਾਂ ਪੰਜਾਬ ਨੂੰ ਮਜ਼ਬੂਤੀ ਨਾਲ ਅੱਜ ਤੱਕ ਮਨਾ ਨਹੀਂ ਪਾਇਆ, ਜਦ ਕਿ ਪੰਜਾਬ ਦੇ ਲੋਕਾਂ ਦਾ ਸਭ ਤੋਂ ਵੱਧ ਵਿਸ਼ਵਾਸ ਖੇਤਰੀ ਪਾਰਟੀ ਤੇ ਹੁੰਦਾ ਕਿ ਸਾਡੇ ਹੱਕ ਹਕੂਕ, ਸਾਡੀ ਭਾਸ਼ਾ, ਸਾਡੀ ਸੰਸਕ੍ਰਿਤੀ, ਸਾਡੀ ਵਿਰਾਸਤ ਦੀ ਗੱਲ ਕਰਨਗੇ। ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਹੈ ਉਹ ਪੈਂਡਿੰਗ ਪਈ ਹੋਈ ਹੈ। ਕਿੰਨਾ ਸੌਦਾ ਸਾਧ ਨੂੰ ਬਾਰ-ਬਾਰ ਮਾਫੀ ਦਿੱਤੀ ਜਾ ਰਹੀ, ਉਹਨੂੰ ਪਰੋਲ ਦਿੱਤੀ ਜਾ ਰਹੀ, ਸੌਰੀ ਮਾਫੀ ਵਰਡ ਯੂਜ਼ ਕਰ ਲਿਆ, ਉਹਨੂੰ ਬਾਰ-ਬਾਰ ਪਰੋਲ ਦਿੱਤੀ ਜਾ ਰਹੀ ਹੈ।
ਬੰਦੀ ਸਿੰਘ ਜੇਲ੍ਹ 'ਚ ਬੈਠੇ ਹੋਏ ਆ, ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਔਰ ਕਲੀਅਰ ਕਹਿ ਚੁੱਕੇ, ਲੋਕ ਸਭਾ ਦੇ ਵਿੱਚ ਸਰਕਾਰਾਂ ਕਹਿ ਚੁੱਕੀਆਂ, ऐसे लोगों को नहीं छोड़ा जाएगा। ਕਿਵੇਂ ਤੁਸੀਂ ਸਮਝੌਤੇ ਦੀ ਗੱਲ ਕਰੋਗੇ? ਕਿਵੇਂ ਤੁਸੀਂ ਸਮਝੌਤੇ ਦੀ ਗੱਲ ਕਰੋਗੇ ਜਿੱਥੇ ਪੰਜਾਬ ਕਿੱਥੇ ਖੜਾ? ਸਿਰਫ ਇਸ ਕਰਕੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 14 ਸਾਲ ਚੋਣਾਂ ਨਹੀਂ ਹੋਈਆਂ। ਇਹੀ ਕੇਂਦਰ ਸਰਕਾਰ ਦਾ ਤੁਹਾਨੂੰ ਫਾਇਦਾ ਬਸ ਕਿ ਅੱਜ 14 ਸਾਲ ਤੋਂ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਦੀਆਂ ਇਲੈਕਸ਼ਨਸ ਹੀ ਨਹੀਂ ਹੋਈਆਂ। ਸੋ ਮੈਂ ਕਹਿੰਦਾ ਸਮਝੌਤਾ ਹੋਵੇ, ਨਾਲ ਪਹਿਲੀ ਸ਼ਰਤ ਹੋਵੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਵਾਓ। ਲੋਕਾਂ ਦੇ, ਸਿੱਖਾਂ ਦੇ ਜਿਹੜੇ ਵੋਟ ਹੈ ਗੁਰਦੁਆਰਾ ਦੇ, ਸੁਧਾਰ ਲਹਿਰ ਤੋਂ ਬਾਅਦ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਵੋਟ ਪਾਉਣ ਦਾ ਅਧਿਕਾਰ ਮਿਲਿਆ, ਉਹ ਵੋਟ ਦਾ ਇਸਤੇਮਾਲ 14 ਸਾਲ ਬਾਅਦ ਕਰ ਸਕਣ। ਆਉਣ ਵਾਲੀ ਪੀੜ੍ਹੀ ਭੁੱਲ ਜਾਏਗੀ SGPC ਦੀਆਂ ਵੋਟਾਂ ਕਿਵੇਂ ਹੁੰਦੀਆਂ। 14 ਸਾਲਾਂ 'ਚ ਬੱਚਾ 12ਵੀਂ ਕਲਾਸ 'ਚ ਪਹੁੰਚ ਜਾਂਦਾ, 10ਵੀਂ 11ਵੀਂ ਤਾਂ ਪਾਸ ਕਰ ਹੀ ਜਾਂਦਾ, ਤੇ ਹੋਰ 10 ਸਾਲਾਂ 'ਚ ਤੁਸੀਂ ਚੋਣਾਂ ਕਰਾਈਆਂ ਤੇ ਲੋਕਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਭੁੱਲ ਜਾਣੀਆਂ। ਪਹਿਲੀ ਸ਼ਰਤ ਇਹ ਰੱਖੋ, ਮੈਂ ਕਹਿੰਦਾ ਸਮਝੌਤਾ ਕਰੋ BJP ਨਾਲ, ਬਹੁਤ ਵਧੀਆ, ਲੇਕਿਨ ਪਹਿਲੀ ਸ਼ਰਤ ਰੱਖੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣ। ਦੂਜੀ ਸ਼ਰਤ ਇਹ ਰੱਖੋ ਬੰਦੀ ਸਿੰਘ ਛੱਡੋ ਜੀ। ਕੰਡੀਸ਼ਨਾਂ ਤੇ 1996 ਵਾਲੀਆਂ ਅਨਕੰਡੀਸ਼ਨਲ ਤੇ ਜਾਓਗੇ ਤੇ ਪੰਜਾਬ ਦਾ ਫਿਰ ਨੁਕਸਾਨ ਹੈ, ਅੱਗੇ ਬਹੁਤ ਨੁਕਸਾਨ ਹੋ ਗਿਆ। ਤੀਜਾ, ਚੰਡੀਗੜ੍ਹ ਜਿਹੜਾ ਤੁਸੀਂ ਉਧਾਰ ਲਿੱਤਾ ਪੰਜਾਬ ਨੂੰ ਵਾਪਸ ਕਰ ਦਿਓ। ਚੌਥਾ, ਜਿਹੜਾ ਡੈਮ ਐਕਟ ਦੇ ਵਿੱਚ BBMB ਦੇ ਉੱਤੇ ਅਧਿਕਾਰ ਖੇਤਰ ਤੁਸੀਂ ਲੈ ਗਏ ਹੋ, BBMB Punjab ਦਾ, ਉਹ ਮੋੜ ਦਿਓ। ਇਹ ਚੀਜ਼ਾਂ ਦੇ ਉੱਤੇ ਸਮਝੌਤਾ ਕਰ ਲਓ, ਪੰਜਾਬ ਸਾਰਾ ਨਾਲ ਖੜਾ। ਆਪਾਂ ਤਾਂ ਆਪ ਚਾਹੁੰਦੇ ਸਮਝੌਤਾ ਹੋਵੇ, ਲੇਕਿਨ ਪੰਜਾਬ ਦੇ ਹਿੱਤਾਂ ਨੂੰ, ਪੰਜਾਬ ਦੇ ਅਧਿਕਾਰ ਖੇਤਰਾਂ ਨੂੰ ਅਸੀਂ ਗਵਾ ਕੇ ਸਮਝੌਤੇ ਨਾ ਕਰੀਏ। ਅੱਗੇ ਸਾਡਾ ਬਹੁਤ ਲੁੱਟਿਆ ਜਾ ਚੁੱਕਾ ਹੈ। ਪੁਰਾਣੀਆਂ ਸਰਕਾਰਾਂ ਪੰਜਾਬ ਨਾਲ ਬਹੁਤ ਵਿਤਕਰਾ ਕਰ ਗਈਆਂ। ਕਾਂਗਰਸ ਵੇਲੇ ਵੀ ਕੇਂਦਰ ਸਰਕਾਰ ਨੇ ਬਹੁਤ ਵਿਤਕਰਾ ਕੀਤਾ, ਇਹ ਸਰਕਾਰ 'ਚ ਵੀ ਬਹੁਤ ਵਿਤਕਰਾ ਹੋਇਆ, ਤੇ ਆਪਾਂ ਕਿੱਥੇ ਖੜੇ ਹਾਂ? ਪੰਜਾਬ ਹੁਣ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਾਮਲਾ ਉੱਠਿਆ, ਰੌਲਾ ਪਿਆ, ਕੇਂਦਰ ਸਰਕਾਰ ਨੂੰ ਸਮਝ ਆਈ ਕਿ ਪੰਜਾਬ ਆਪਣੇ ਹੱਕ ਹਕੂਕਾਂ ਲਈ ਖੜਾ, ਇੱਥੇ ਦਾ ਨੌਜਵਾਨ ਅੱਜ ਵੀ ਖੜਾ, ਔਰ ਉਹਨਾਂ ਨੂੰ ਉਹ ਫੈਸਲੇ ਵਾਪਸ ਲੈਣੇ ਪਏ। ਅੱਜ ਇਸੇ ਕਰਕੇ ਹਰਿਆਣਾ ਦੀ ਵਿਧਾਨ ਸਭਾ ਦੀ ਉਹਨਾਂ ਨੇ ਜਿਹੜੀ ਪ੍ਰਪੋਜ਼ਲ ਆ ਉਹ ਰੱਦ ਕੀਤੀ ਹੈ, ਕਿਉਂਕਿ ਪੰਜਾਬ ਆਪਣੇ ਹੱਕਾਂ ਲਈ ਉਹਨਾਂ ਨੂੰ ਪਤਾ ਹੈ ਖੜਾ ਹੋਇਆ। ਆਪਾਂ ਜੇ ਪੰਜਾਬ ਦੇ ਕੰਡੀਸ਼ਨਸ ਲਾ ਕੇ ਸਮਝੌਤਾ ਹੁੰਦਾ ਤੇ ਇਸ ਤੋਂ ਵੱਡੀ ਗੱਲ ਕੋਈ ਨਹੀਂ। ਪੰਜਾਬ 'ਚ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਦੌਰ ਤੋਂ ਸਾਡੇ ਮੁੱਦੇ ਚੱਲੇ ਆ ਰਹੇ, ਅਨੰਦਪੁਰ ਸਾਹਿਬ ਪ੍ਰਸਤਾਵ ਦੇ, ਖੁਦ ਮੁਖਤਿਆਰੀ ਹੈ ਪੰਜਾਬ ਦੀ, ਤੇ ਇਸ ਤੋਂ ਵਧੀਆ ਹੋਰ ਸਮਝੌਤਾ ਕਿਹੜਾ ਹੋ ਸਕਦਾ? ਲੇਕਿਨ ਜੇ ਤੁਸੀਂ ਕਹੋ ਕਿ ਜਿਹੜਾ ਮਤਲਬ ਕਿ ਅਨਕੰਡੀਸ਼ਨਲ 1996 ਵਾਲਾ ਹੀ ਕਰਨਾ ਹੈ, ਤੇ ਫਿਰ ਤਾਂ ਪੰਜਾਬ ਦਾ ਨੁਕਸਾਨ ਹੀ ਹੋਵੇਗਾ। ਫਿਰ ਤਾਂ ਪੰਜਾਬ ਦੇ ਜਿਹੜੇ ਸਾਡੀਆਂ ਮੰਗਾਂ ਹੈਗੀਆਂ, ਦੇਖੋ ਤੁਸੀਂ 1980 ਤੋਂ ਸ਼ੁਰੂ ਕਰ ਲਓ, 20 ਤੇ ਅੱਜ ਕਿੰਨੇ ਸਾਲ ਹੋ ਗਏ? 25 45 ਸਾਲਾਂ ਲਈ ਅਸੀਂ ਜੰਗ ਲੜ ਰਹੇ ਹਾਂ ਆਪਣੇ ਹੱਕ ਤੇ ਹਕੂਕਾਂ ਲਈ, ਆਪਣੇ ਅਧਿਕਾਰਾਂ ਲਈ। ਅਸੀਂ ਰਾਜਧਾਨੀ ਦੀ ਜੰਗ ਲੜ ਰਹੇ ਹਾਂ, ਅਸੀਂ ਯੂਨੀਵਰਸਿਟੀਆਂ ਦੀ ਜੰਗ ਲੜ ਰਹੇ ਹਾਂ, ਅਸੀਂ ਪਾਣੀ ਦੀ ਜੰਗ ਲੜ ਰਹੇ ਹਾਂ। ਤੇ ਜੇ ਪੰਜਾਬ ਇਦਾਂ ਹੀ ਜੰਗ ਲੜਦਾ ਰਹੂਗਾ ਤਾਂ ਕਿੰਨਾ ਚਿਰ ਹੋਰ ਲੜੇਗਾ? ਸੋ ਇਹ ਵਕਤ ਹੈਗਾ ਸਗੋਂ ਪੰਜਾਬ ਦੇ ਖੇਤਰੀ ਪਾਰਟੀ ਹੋਣ ਦਾ ਤੁਸੀਂ ਸਬੂਤ ਦੇਣਾ ਚਾਹੀਦਾ। ਬੀਬੀ ਹਰਸਿਮਰਤ ਕੌਰ ਦਾ ਮੈਂ ਇਸ ਬਿਆਨ ਨੂੰ ਵੀ ਚੰਗਾ ਸਮਝਦਾ ਵੀ ਠੀਕ ਹੈ, ਪੰਜਾਬ ਦੇ ਨਾਲ ਖੜੋ, ਲੇਕਿਨ ਪੰਜਾਬ ਦੀਆਂ ਮੰਗਾਂ ਨੂੰ ਨਾਲ ਧਿਆਨ ਰੱਖੋ। ਪੰਜਾਬ ਦੇ ਲੋਕਾਂ ਦੇ ਵਿੱਚ ਪਹਿਲਾਂ ਲੈ ਕੇ ਜਾਓ ਮੈਂਡੇਟ ਕਿ ਆਹ ਮੰਗਾਂ ਅਸੀਂ ਇਹ ਪੂਰੀਆਂ ਕਰਾਵਾਂਗੇ ਤੇ ਪੰਜਾਬ ਦੇ ਨਾਲ ਅਸੀਂ ਜਿਹੜੀ ਪਾਰਟੀ ਖੜਦੀ ਆ, ਭਾਰਤੀ ਜਨਤਾ ਪਾਰਟੀ ਆ, ਹੋਰ ਤਾਂ ਕਿਸੇ ਦੀ ਗੱਲ ਹੀ ਨਹੀਂ ਕਰਦੇ ਉਹ, ਅਸੀਂ ਉਹਨਾਂ ਨਾਲ ਸਮਝੌਤਾ ਕਰਨ ਜਾ ਰਹੇ ਹਾਂ। ਲੇਕਿਨ ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਰੱਖੋ, ਜਿਨ੍ਹਾਂ ਨੂੰ 14 ਸਾਲ ਹੋ ਗਏ ਅੱਜ ਵੋਟ ਪਾਉਣ ਦਾ ਅਧਿਕਾਰ ਹੀ ਨਹੀਂ ਹੈਗਾ, ਵੋਟ ਹੀ ਨਹੀਂ ਪਾਈ ਉਹਨਾਂ ਨੇ। ਇਹ ਸਾਰੇ ਮੁੱਦੇ ਪੰਜਾਬ ਦੇ ਲੈ ਕੇ ਜਿਹੜਾ ਕੇਂਦਰ ਸਰਕਾਰ ਦੇ ਨਾਲ ਜਾਂ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਕਰਨਾ ਤੇ ਕੰਡੀਸ਼ਨਾਂ ਤੇ ਕੀਤਾ ਜਾਵੇ।
ਡਾਕਟਰ ਸਾਹਿਬ, ਹੁਣ ਜੇ ਵਿਰੋਧਾਭਾਸ ਦੀ ਗੱਲ ਕਰੀਏ, ਦੋ BJP ਦੇ ਲੀਡਰ ਇਹੋ ਜਿਹੇ ਨੇ ਜਿਹੜੇ ਵਾਰ-ਵਾਰ ਇਸ ਗੱਲ ਦੀ ਹਾਮੀ ਭਰ ਰਹੇ ਆ ਕਿ ਇਹ ਗੱਠਜੋੜ ਹੋਣਾ ਚਾਹੀਦਾ, ਖਾਸ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਔਰ ਨਹੀਂ ਜਾਖੜ ਵੀ, ਸੁਨੀਲ ਜਾਖੜ, ਦੋਵੇਂ ਜਾਣੇ ਇਸ ਗੱਲ ਦੀ ਹਾਮੀ ਭਰਦੇ ਆ ਕਿ ਗੱਠਜੋੜ ਹੋਣਾ ਚਾਹੀਦਾ, ਪਰ BJP ਦੇ ਵਿੱਚ ਇਹਨਾਂ ਦੋਵਾਂ ਦਾ ਵਿਰੋਧ ਵੀ ਹੋਣਾ ਸ਼ੁਰੂ ਹੋ ਗਿਆ।
ਜਾਖੜ।
ਕੱਲ ਜਲੰਧਰ ਦੇ ਵਿੱਚ ਵੀ ਇੱਕ ਕਾਨਫਰੰਸ ਹੋਈ ਆ, ਰਵਨੀਤ ਬਿੱਟੂ ਇਸ ਗੱਲ ਤੇ ਇਤਰਾਜ਼ ਕਰਦੇ ਪਏ ਆ। ਫਿਰ ਇਹ ਦੋਵੇਂ ਲੀਡਰ ਆਪਣੇ ਪੈਰ ਤੇ ਆਪ ਕੁਹਾੜਾ ਕਾਹਨੂੰ ਮਾਰਦੇ?
ਦੇਖੋ, ਇਹ ਦੋਨੋਂ ਹੈਗੇ ਬਾਦਲ ਪਰਿਵਾਰ ਦੇ ਨੇੜੇ, ਜਿਨ੍ਹਾਂ ਦੇ ਤੁਸੀਂ ਨਾਮ ਲਿੱਤੇ, ਕੈਪਟਨ ਅਮਰਿੰਦਰ ਸਿੰਘ ਔਰ ਸੁਨੀਲ ਜਾਖੜ, ਇਹ ਬਾਦਲ ਪਰਿਵਾਰ ਦੇ ਨੇੜੇ ਨੇ। ਜਾਖੜ ਤਾਂ ਕਈ ਵਾਰ ਕਹਿ ਚੁੱਕੇ ਕਿ ਬਾਦਲ ਸਾਹਿਬ ਨੂੰ, ਵੱਡਿਆਂ ਨੂੰ ਮੈਂ ਆਪਣੇ ਪਿਤਾ ਦੇ ਬਰਾਬਰ ਦਰਜਾ ਦੇਣਾ, ਦੇਣਾ ਵੀ ਚਾਹੀਦਾ। ਮੈਂ ਕਦਰ ਕਰਦਾ ਜਾਖੜ ਸਾਹਿਬ ਦੀ, ਕਿਉਂਕਿ ਪਰਿਵਾਰਾਂ ਦੀ ਨੇੜਤਾ ਬਹੁਤ ਹੈ। ਕੈਪਟਨ ਅਮਰਿੰਦਰ ਸਿੰਘ ਦੀ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤੇ ਬਈ ਕੇਸਾਂ 'ਚ ਕੁਝ ਨਹੀਂ ਕੀਤਾ। ਜਾਖੜ ਵੀ ਉਦੋਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸੀ, 2017 ਤੋਂ ਲੈ ਕੇ 2021 ਦੇ ਅੱਧ ਤੱਕ ਰਹੇ ਆ, 4.5 ਸਾਲ। ਜਾਖੜ ਸਾਹਿਬ ਨੇ ਵੀ ਕੋਈ ਜ਼ਿਆਦਾ ਹੰਭਲਾ ਮਾਰ ਕੇ ਪਰਚੇ ਦਰਜ ਨਹੀਂ ਕਰਵਾਏ, ਨਾ ਇਨਕੁਆਰੀਆਂ ਖੁਲਵਾਈਆਂ। ਉਹਨਾਂ ਦਾ ਵੀ ਮਜਬੂਰੀ ਸੀ, ਉਹਨਾਂ ਦੇ ਤਾਂ ਫੋਨ ਆਪ ਕੈਪਟਨ ਅਮਰਿੰਦਰ ਸਿੰਘ ਦੇ ਅੰਦਰ ਜਾਂਦੇ ਸੀ ਤੇ ਕੱਢ ਲਿੱਤੇ ਜਾਂਦੇ ਸੀ, ਸਿਕਿਉਰਿਟੀ ਗਾਰਡਾਂ ਵੱਲੋਂ ਫੋਨ ਲੈ ਲਿੱਤੇ ਜਾਂਦੇ ਸੀ। ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਬਈ ਇਹ ਜਿਹੜੇ ਲੋਕ ਨੇ, ਇਹ ਲੀਡਰ ਨੇ, ਇਹ ਅਕਾਲੀ ਦਲ ਨਾਲ ਇਹਨਾਂ ਦੇ ਪਰਿਵਾਰਾਂ ਦੀ ਬਹੁਤ ਨੇੜਤਾ। ਲੇਕਿਨ ਜੇ ਪ੍ਰੈਕਟੀਕਲੀ ਤਕਨੀਕੀ ਰੂਪ ਦੇ ਵਿੱਚ ਜ਼ਮੀਨੀ ਪੱਧਰ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਕੈਡਰ ਨੂੰ ਜੇ ਆਪਾਂ ਮਾਪੀਏ, ਮੰਨ ਲਓ ਅੱਜ 4 ਸਾਲ ਹੋ ਗਏ, 117 ਵਿਧਾਨ ਸਭਾ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਦਾ ਵਰਕਰ ਅਣਥੱਕ ਮਿਹਨਤ ਕਰ ਰਿਹਾ।
ਵਾਰਡ ਤੌਰ ਤੇ, ਬੂਥ ਤੌਰ ਤੇ ਮਿਹਨਤ ਕਰ ਰਿਹਾ, ਅਸ਼ਵਨੀ ਸ਼ਰਮਾ ਨੂੰ ਵੀ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਲਗਾਇਆ। ਜੇ ਅੱਜ ਤੁਸੀਂ ਸਮਝੌਤਾ ਕਰਕੇ 50% ਸੀਟਾਂ, ਚਲੋ ਮੈਂ 50% ਦੀ ਗੱਲ ਕਰਦਾ, 58 ਸੀਟਾਂ ਵੀ ਤੁਸੀਂ ਦੇ ਜਾਓ, ਉਹ 58 ਦਾ ਕੀ ਕਸੂਰ ਹੈ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਲਈ 4 ਸਾਲ ਦਰੀਆਂ ਵਿਛਾਈਆਂ, ਹਾ ਦੇ ਨਾਰੇ ਮਾਰੇ, ਜਿੰਦਾਬਾਦ ਮੁਰਦਾਬਾਦ ਕੀਤੀ, ਮੌਜੂਦਾ ਸਰਕਾਰਾਂ ਦੇ ਖਿਲਾਫ ਸੰਘਰਸ਼ ਕੀਤਾ, ਉਹਨਾਂ ਦਾ ਕੀ ਕਸੂਰ ਹੈ? ਤੁਸੀਂ ਉਹਨਾਂ ਦੇ ਅਧਿਕਾਰਾਂ ਦਾ ਕਤਲ ਕਰੋਗੇ। 4 ਸਾਲ ਉਹਨਾਂ ਨੇ ਵਿਧਾਨ ਸਭਾ ਖੇਤਰਾਂ 'ਚ ਕਿੱਥੇ ਕਿੱਥੇ ਉਹਨਾਂ ਨੇ ਰੈਲੀਆਂ ਕੀਤੀਆਂ ਹੋਣੀਆਂ, ਫਿਰ ਉਹਨਾਂ ਦਾ ਆਪਣਾ ਉਹਨਾਂ ਨੇ ਸੰਘਰਸ਼ ਕੀਤਾ ਹੋਣਾ। ਇਹਦੇ ਨਾਲ ਤੁਹਾਡਾ ਉਲਟਾ BJP ਦਾ ਵਰਕਰ ਡਿਮੋਰਲਾਈਜ਼ ਹੋ ਜਾਏਗਾ। ਜਾਂ ਤਾਂ ਤੁਸੀਂ ਪਹਿਲਾਂ ਹੀ ਇਹ ਸੋਚ ਕੇ ਚੱਲਦੇ ਕਿ ਸਾਡਾ ਅਕਾਲੀ ਦਲ ਨਾਲ ਸਮਝੌਤਾ ਹੋਣਾ ਹੈ। ਰਵਨੀਤ ਬਿੱਟੂ ਬਿਲਕੁਲ ਸਹੀ ਸੋਚ ਰਿਹਾ ਬਈ ਅਕਾਲੀ ਦਲ ਨਾਲ ਸਮਝੌਤਾ ਹੋਣਾ ਤੇ ਅਸੀਂ ਇਹ 40 ਕੁ ਸੀਟਾਂ, 45 ਸੀਟਾਂ ਜਿਹੜੀਆਂ, ਇਹਨਾਂ ਤੇ ਜ਼ਿਆਦਾ ਮਿਹਨਤ ਨਹੀਂ ਕਰਨੀ। ਲੇਕਿਨ BJP ਨੇ ਆਪਣੀ ਹੋਂਦ ਬਹੁਤ ਬਣਾਈ ਹੈ। ਰਵਨੀਤ ਬਿੱਟੂ ਜਿਸ ਵਿਧਾਨ ਲੋਕ ਸਭਾ ਚੋਂ ਲੜੇ ਨੇ, ਸਿਰਫ 20,000 ਵੋਟਾਂ ਨਾਲ ਹਾਰੇ ਨੇ। ਮੈਂ ਕੁਝ ਲੋਕ ਸਭਾ 'ਚ ਕੁਝ ਨਹੀਂ ਸਮਝਦਾ ਨੌ ਜਿੱਤਾਰ ਨੂੰ। ਰਾਣਾ ਸੋਢੀ ਕਿੰਨੀਆਂ ਕੁ ਵੋਟਾਂ ਨਾਲ ਹਾਰੇ ਨੇ? 4-5 ਹਜ਼ਾਰ ਨਾਲ ਉਹ ਹਾਰੇ ਨੇ। ਤੁਸੀਂ 18 ਸੀਟਾਂ ਤਾਂ ਇਹ ਹੈ ਜਿਨ੍ਹਾਂ 'ਚ BJP ਬੜੀ ਤੇਜ਼ੀ ਨਾਲ ਨਿਕਲ ਕੇ ਉੱਤੇ ਆਈ ਹੈ। BJP ਨੇ ਆਪਣਾ ਲੀਡਰਸ਼ਿਪ ਕ੍ਰਾਈਸਿਸ ਪੰਜਾਬ 'ਚ ਖਤਮ ਕੀਤਾ। ਨੌਜਵਾਨ ਪੀੜ੍ਹੀ 'ਚ ਸੁਸ਼ੀਲ ਰਿੰਕੂ BJP 'ਚ ਆਏ ਨੇ, ਰਵਨੀਤ ਬਿੱਟੂ BJP 'ਚ ਆਏ ਨੇ, ਬੜੇ ਲੀਡਰ ਗਏ ਨੇ BJP 'ਚ। ਔਰ ਜਿਹੜਾ ਤੁਸੀਂ ਇਹ ਦੇਖੋ ਕਿ ਕੰਢੀ ਬੈਲਟ ਹੈ ਪੂਰੀ, ਪਠਾਨਕੋਟ, ਸੁਜਾਨਪੁਰ, ਭੋਆ, ਦਸੂਹਾ, ਟਾਂਡਾ, ਮੁਕੇਰੀਆਂ, ਹੁਸ਼ਿਆਰਪੁਰ, ਉਹ ਖਰੜ ਤੱਕ, ਆਨੰਦਪੁਰ ਸਾਹਿਬ, ਨੰਗਲ BJP ਬਹੁਤ ਸਟਰੋਂਗ ਹੈ। ਫਿਰੋਜ਼ਪੁਰ ਮੈਂ ਤੁਹਾਨੂੰ ਦੱਸਤਾ ਰਾਣਾ ਸੋਢੀ ਨੇ ਸਟਰੋਂਗ ਕਰ ਦਿੱਤੀ ਹੈ ਤੇ ਜੀਰਕਪੁਰ ਤੱਕ BJP strong ਹੋ ਚੁੱਕੀ, ਖਰੜ BJP strong ਹੋ ਚੁੱਕੀ ਹੈ। BJP ਦੀਆਂ ਅੱਜ ਸੀਟਾਂ ਜਦੋਂ ਇਹ ਕੱਟੋਗੇ ਤੁਸੀਂ ਤੇ BJP ਦਾ ਗ੍ਰਾਫ ਡਿੱਗੂਗਾ ਕਿ ਵਧੂਗਾ? BJP ਦਾ ਵੋਟ ਪਰਸੈਂਟੇਜ ਘਟੇਗਾ। ਸੋ ਇਕੱਲੇ ਸਰਕਾਰ ਬਣਾਉਣ ਲਈ ਆਪਣਾ ਵਰਕਰ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਉਹਦੇ ਵਰਕਰਾਂ ਦੀ ਮਿਹਨਤ ਨਾਲ ਸਮਝੌਤਾ ਸਰਕਾਰ ਬਣਾਉਣ ਲਈ ਨਹੀਂ ਹੋ ਸਕਦਾ। ਸੋ ਰਵਨੀਤ ਬਿੱਟੂ ਦਾ ਵੀ ਬਿਆਨ ਠੀਕ ਹੈ, ਸੁਰਜੀਤ ਸਿੰਘ ਜਿਆਨੀ ਨੇ ਵੀ ਇਹ ਬਿਆਨ ਦਿੱਤਾ ਹੈ, ਉਹਨਾਂ ਦਾ ਵੀ ਬਿਆਨ ਬਿਲਕੁਲ ਸਹੀ ਹੈ ਕਿ ਅਸੀਂ ਆਪਣੇ ਆਪ 'ਚ ਸਮਰਥ, ਮਤਲਬ ਜਿਹੜਾ ਆਪਣੇ ਆਪ 'ਚ ਤਾਕਤ ਬਣਦੇ ਜਾ ਰਹੇ ਹਾਂ। ਪੰਜਾਬ ਦੇ ਵਿੱਚ BJP ਪਿੰਡਾਂ ਥਾਈਂ ਅੱਗੇ ਜਾ ਰਹੀ ਹੈ, ਫਿਰ ਅਕਾਲੀ ਦਲ ਨਾਲ ਕਨਫਲਿਕਟ ਹੋ ਜਾਣਗੇ, ਫਿਰ ਰੌਲੇ ਪੈਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਮੈਨੂੰ ਇਹ ਲੱਗਦਾ ਕਿ BJP ਨੂੰ ਹਜੇ ਆਪਣੇ ਵਰਕਰਾਂ ਦੇ ਜਿਹੜੀ ਮਿਹਨਤ ਹੈ 4 ਸਾਲ ਦੀ, ਜੇ ਰਵਨੀਤ ਬਿੱਟੂ ਦੀ ਗੱਲ ਨੂੰ ਮੈਂ ਸਮਝਾਂ ਤੇ ਉੱਤੇ ਪਹਿਰਾ ਦੇਣਾ ਚਾਹੀਦਾ। ਬਾਕੀ ਹਾਈ ਕਮਾਨ ਦੇ ਵਿੱਚ ਡਿਪੈਂਡ ਹੁੰਦਾ। ਨਾਲੇ ਹੁਣ ਮੈਂ ਉੱਦਾਂ ਦੱਸ ਦਿੰਦਾ, ਉੱਪਰ ਕੋਈ ਜ਼ਿਆਦਾ ਤਵੱਜੋ ਜਿਹੜੀ ਹੈ ਨਾ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਨੂੰ ਦਿੰਦੇ ਨਹੀਂ ਹੈ, ਹਾਈ ਕਮਾਨ ਦਿੰਦੀ ਨਹੀਂ ਹੈ। ਹੁਣ ਜਿਹੜੀ ਤਵੱਜੋ ਹੈਗੀ ਹੈ ਉਹਨਾਂ ਨੇ ਆਪਣੇ ਕੈਡਰ ਨੂੰ ਦੇਣੀ ਹੈ ਵੀ ਪੰਜਾਬ ਚੋਂ ਕੈਡਰ ਜਿਹੜਾ ਵਾ ਉਹ ਕਿੰਨਾ ਮਜ਼ਬੂਤ ਹੋਇਆ। ਜੇ ਇਕੱਲੇ ਲੜੇ ਨੇ ਤੇ 6 ਤੋਂ 18.5% ਆਏ ਆ, ਤੇ ਜੇ ਮਿਲ ਕੇ ਲੜਦੇ 6 ਦਾ 7% ਹੀ ਹੋਣਾ ਸੀ। ਇਸ ਕਰਕੇ ਜੇ ਵੋਟ ਪਰਸੈਂਟੇਜ ਵਧਿਆ, ਮੈਨੂੰ ਲੱਗਦਾ 18.5 ਤੇ ਆ ਗਏ, ਹੋਰ ਵਧੇਗਾ।
ਹਾਂ, ਅਕਾਲੀ ਦਲ ਦੀ ਜਗ੍ਹਾ ਕੋਈ ਹੋਰ ਹਮ ਖਿਆਲੀ ਪਾਰਟੀਆਂ ਹੋ ਜਾਂਦੀਆਂ, ਅਕਾਲੀ ਦਲ ਦਾ ਕੋਈ ਹੋਰ ਗੁੱਟ ਬਣ ਜਾਂਦਾ, ਕੋਈ ਹੋਰ ਕਿਤੋਂ ਸਾਂਝਾ ਮੋਰਚਾ ਬਣ ਜਾਂਦਾ, ਕਾਂਗਰਸ ਟੁੱਟ ਜਾਂਦੀ ਹੈ, ਜ਼ਰੂਰ ਗੱਠਜੋੜ ਕਰਨਾ ਚਾਹੀਦਾ। ਲੇਕਿਨ ਅਕਾਲੀ ਦਲ ਨਾਲ ਗੱਠਜੋੜ ਕਰਨ ਦਾ ਵਰਕਰਾਂ ਨੂੰ ਬਹੁਤ ਜਿਹੜਾ ਖਮਿਆਜਾ ਭੁਗਤਣਾ ਪਵੇਗਾ, ਜਿਨ੍ਹਾਂ ਨੇ 5 ਸਾਲ ਮਿਹਨਤ ਕੀਤੀ ਹੈ, ਕਿਉਂਕਿ ਅਕਾਲੀ ਦਲ ਨੇ ਕਦੀ ਆਪਣੀਆਂ ਉਹ ਸੀਟਾਂ ਨਹੀਂ ਛੱਡਣੀਆਂ। ਹੁਣ ਕਿਵੇਂ ਜੀਰਕਪੁਰ ਦੀ ਸੀਟ ਛੱਡ ਦੇਣਗੇ ਜਿੱਥੇ ਐਨ ਕੇ ਸ਼ਰਮਾ ਇਹਨਾਂ ਦਾ ਲੜ ਰਿਹਾ? ਉਹ ਕਦੀ ਵੀ ਨਹੀਂ ਛੱਡਣਗੇ ਤੇ ਉੱਥੇ BJP ਬਹੁਤ ਮਜ਼ਬੂਤ ਹੋ ਚੁੱਕੀ ਆ। ਇਸ ਕਰਕੇ ਖਰੜ ਦੀ ਸੀਟ ਕਿਵੇਂ ਛੱਡ ਦੇਣਗੇ? ਖਰੜ ਹੁਣ ਰਣਜੀਤ ਸਿੰਘ ਗਿੱਲ ਜੁਆਇਨ ਕਰ ਗਏ, ਗਿੱਲਕੋ ਵਾਲੇ ਸੀਟ ਲੜਨਗੇ, ਉਹ ਜਿੱਤਦੇ ਵੀ ਨਜ਼ਰ ਆ ਰਹੇ ਆ, ਕਿਵੇਂ ਉਹਨਾਂ ਦਾ ਮੁਕਾਬਲਾ ਕਰ ਲੈਣਗੇ? ਇਸ ਕਰਕੇ BJP ਕਿੱਥੇ ਕਿੱਥੇ ਫਾਈਟ ਕਰੂਗੀ? ਰਾਣਾ ਸੋਢੀ ਕਹਿਣਗੇ ਮੈਂ 9 ਹਲਕਿਆਂ ਚੋਂ ਜਿੱਤ ਕੇ ਆਇਆ, ਇੱਕ ਹਲਕੇ ਚੋਂ ਥੋੜਾ ਬਹੁਤਾ ਹਾਰਿਆ, ਤੇ ਤੁਸੀਂ ਮੇਰੇ 8 ਹਲਕਿਆਂ ਦੀਆਂ ਸੀਟਾਂ ਤਾਂ ਮੈਨੂੰ ਦਿਓ। ਤੇ ਕਿ ਅਕਾਲੀ ਦਲ ਨੇ ਤਾਂ ਉਹਨਾਂ ਨੂੰ ਉੱਥੇ 2 ਸੀਟਾਂ ਵੀ ਨਹੀਂ ਦੇਣੀਆਂ ਸਾਰੀਆਂ BJP ਨੂੰ। ਕਿੱਦਾਂ ਬੈਲੈਂਸ ਬਣੂਗਾ? ਸੋ BJP 'ਚ ਬਹੁਤ ਉੱਘੇ ਉੱਘੇ ਲੀਡਰ ਆ ਗਏ ਆ, ਅਰਵਿੰਦ ਖੰਨਾ ਹੈਗੇ ਆ, ਕੇਵਲ ਸਿੰਘ ਢਿੱਲੋਂ ਹੈਗੇ ਆ, ਜਿਨ੍ਹਾਂ ਨੇ ਬਰਨਾਲਾ, ਸੰਗਰੂਰ ਮਿਹਨਤ ਕੀਤੀ ਹੈ। ਸੋ ਹਜੇ ਦੇਖੋ ਟਾਈਮ ਹਜੇ ਹੈਗਾ ਕਾਫੀ, ਪਰ ਮੈਨੂੰ ਲੱਗਦਾ ਕਿ ਜੋ ਮੈਨੂੰ ਦਿਖ ਰਹੀ ਪੰਜਾਬ ਦੀ ਤਸਵੀਰ ਕਿ BJP ਹਜੇ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਹੱਥ ਨਹੀਂ ਫੜ ਰਹੀ ਹੈ।
ਡਾਕਟਰ ਸਾਹਿਬ, ਮੇਰਾ ਅੰਤ ਦੇ ਵਿੱਚ ਇੱਕ ਸਵਾਲ ਹੈ, ਕਿਉਂਕਿ ਜਿੰਨਾ ਜਿੰਨਾ ਇਸ ਗੱਲ ਨੂੰ ਲੈ ਕੇ ਪ੍ਰਚਾਰਿਆ ਗਿਆ, ਜਿੰਨਾ ਜਾਖੜ ਔਰ ਜਿੰਨਾ ਕੈਪਟਨ ਅਮਰਿੰਦਰ ਸਿੰਘ ਇਸ ਗੱਲ ਨੂੰ ਪ੍ਰਚਾਰ ਰਹੇ ਹੈ, ਅਜੇ ਤੱਕ ਤਾਂ ਚਰਚਾਵਾਂ ਸਨ ਕਿ ਸੁਨੀਲ ਜਾਖੜ ਦਾ ਕੋਈ ਬਦਲ ਜਾਂ ਉਹਨਾਂ ਨੂੰ ਕੱਢਿਆ ਜਾ ਸਕਦਾ, ਬਦਲ ਤਾਂ ਇਨਫੈਕਟ ਲੈ ਹੀ ਆਂਦਾ ਗਿਆ ਸਿੱਧੇ ਤੌਰ ਤੇ ਜੇ ਗੱਲ ਕਰੀਏ, ਪਰ ਚਰਚਾਵਾਂ ਸੀ ਕਿ ਸੁਨੀਲ ਜਾਖੜ ਨੂੰ ਪਾਰਟੀ ਚੋਂ ਜਾਂ ਉਹਨਾਂ ਦੇ ਅਹੁਦੇ ਤੋਂ ਲਾਹਿਆ ਜਾ ਸਕਦਾ। ਹੁਣ ਉਹਨਾਂ ਦੇ ਇਹੋ ਜਿਹੇ ਬਿਆਨਾਂ ਤੋਂ ਐਂ ਲੱਗਦਾ ਕਿ ਇੱਕ ਗੱਲਾਂ ਕਿਤੇ ਸੱਚ ਨਾ ਹੋ ਜਾਣ ਚਰਚਾਵਾਂ ਤੋਂ ਹਟ ਕੇ।
ਨਹੀਂ, ਇਦਾਂ ਹੁੰਦਾ, ਦੇਖੋ ਭਾਰਤੀ ਜਨਤਾ ਪਾਰਟੀ ਇੱਕ ਬਹੁਤ ਅਨੁਸ਼ਾਸਨ ਔਰ ਕੈਡਰ ਬੇਸ RSS ਦੀ ਵਿਚਾਰਧਾਰਾ ਵਾਲੀ ਪਾਰਟੀ ਹੈ। ਪਾਰਟੀ ਦਾ ਡਿਸਪਲਿਨ ਕਦੇ ਬਰਦਾਸ਼ਤ ਨਹੀਂ ਹੁੰਦਾ ਕੋਈ ਬਾਹਰ ਜਿਹੜਾ ਵਾ ਸਾਰਵਜਨਿਕ ਮੰਚ ਤੇ ਪਬਲਿਕ ਦੇ ਵਿੱਚ ਓਪਨ ਜਾ ਕੇ ਕੋਈ ਪਾਰਟੀ ਬਾਰੇ ਬੋਲੇ। ਕੁਝ ਚੀਜ਼ਾਂ ਦੇ ਵਿੱਚ ਜਾਖੜ ਨੇ ਪੰਜਾਬ ਪੱਖੀ ਗੱਲ ਕਰਕੇ ਕੇਂਦਰ ਸਰਕਾਰ ਨੂੰ ਹਲੂਣਾ ਦਿੱਤਾ, ਪਾਰਟੀ ਨੂੰ ਵੀ ਹਲੂਣਾ ਦਿੱਤਾ। ਸੋ ਪਾਰਟੀ ਦੇ ਹਜੇ ਤਾਂ ਨੈਸ਼ਨਲ ਪ੍ਰੈਜ਼ੀਡੈਂਟ ਦੀ ਗੱਲ ਹੋ ਰਹੀ ਹੈ, ਹਜੇ ਉੱਥੇ ਪ੍ਰੈਜ਼ੀਡੈਂਟ, ਨੈਸ਼ਨਲ ਪ੍ਰੈਜ਼ੀਡੈਂਟ ਲੱਗਣਗੇ, ਉਸ ਤੋਂ ਬਾਅਦ ਸਟੇਟਾਂ ਦੇ ਪ੍ਰੈਜ਼ੀਡੈਂਟ ਚੇਂਜ ਹੋਣਗੇ। ਪਰ ਦੇਖੋ ਸੁਨੀਲ ਜਾਖੜ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨਾਲ, ਕੇਂਦਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨਾਲ ਬਹੁਤ ਨੇੜਤਾ ਵੀ ਹੈ। ਕੁਛ ਨਾ ਕੁਛ ਕਮਿਟਮੈਂਟਸ ਵੀ ਹੋਈਆਂ ਹੋਣੀਆਂ, ਕਾਂਗਰਸ ਦੀ ਪ੍ਰਧਾਨਗੀ ਛੱਡ ਕੇ ਆਏ ਆ, ਕੋਈ ਨਾ ਕੋਈ ਗੱਲਾਂ ਹੋਈਆਂ ਹੋਣੀਆਂ, ਕਿਤੇ ਨਾ ਕਿਤੇ ਸਰਕਾਰ 'ਚ ਐਡਜਸਟ ਕਰਨਗੇ ਜਾਂ ਕਿਤੇ ਨਾ ਕਿਤੇ ਤਾਂ ਕਿਤੇ ਰੁਤਬੇ ਦੇ ਹਿਸਾਬ ਨਾਲ ਦੇਣਗੇ। ਜੇ ਲੱਗੇਗਾ ਕਿ ਇਹਨਾਂ ਨੂੰ ਸੰਗਠਨ 'ਚ ਨਾ ਕੰਮ ਕਰਵਾਇਆ ਜਾਵੇ, ਇਹਨਾਂ ਨੂੰ ਸਰਕਾਰ 'ਚ ਕਰਵਾਇਆ ਜਾਏ, ਸ਼ਿਫਟ ਕਰ ਲੈਣਗੇ। ਕਿਉਂਕਿ ਪੰਜਾਬ ਪੱਖੀ ਗੱਲ ਤਾਂ ਕਰਦਾ ਜਾਖੜ, ਇਹ ਤਾਂ ਉਹਦੀ ਤਾਰੀਫ ਹੈ ਕਿ ਪੰਜਾਬ ਪੱਖੀ ਗੱਲ ਕਰਦਾ, ਉਹਨੇ ਕੁਰਸੀ ਦਾਅ ਤੇ ਲਾਈ ਹੈ ਆਪਣੀ ਪੰਜਾਬ ਪੱਖੀ ਹੋਣ ਕਰਕੇ। ਸੋ ਹਰ ਤਰ੍ਹਾਂ ਦੇ ਜਿਹੜੇ ਆ BJP, ਲੇਕਿਨ ਗੱਲ ਇਹ ਹੈ ਕਿ BJP 'ਚ ਇੱਕ ਬਦਲਾਵ ਮੈਂ ਜਿਹੜਾ ਦੇਖਿਆ ਕਿ ਕਾਂਗਰਸੀਆਂ ਦੇ ਆਉਣ ਤੋਂ ਬਾਅਦ ਟਕਸਾਲੀ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਖੁੱਡੇ ਲਾਈਨ ਕੀਤਾ ਗਿਆ।
ਔਰ ਜਿਹੜੇ ਟਕਸਾਲੀ ਲੀਡਰ ਸੀਗੇ, ਉਹਨਾਂ 'ਚ ਕਈ ਹੈ, ਹਰਜੀਤ ਸਿੰਘ ਗਰੇਵਾਲ ਹੈ, ਸੁਖਮਿੰਦਰ ਗਰੇਵਾਲ ਹੈ, ਮਨਜੀਤ ਸਿੰਘ ਰਾਏ ਹੈ, ਇਹਨਾਂ ਦਾ ਬਹੁਤ, ਦਿਆਲ ਸਿੰਘ ਸੋਢੀ ਹੈ, ਇਹਨਾਂ ਦੀ ਜ਼ਿੰਮੇਵਾਰੀਆਂ ਜ਼ਿਆਦਾ ਬਣਦੀਆਂ ਸੀਗੀਆਂ। ਹੋਰ ਬੜੇ ਲੀਡਰ ਹੈ, ਮੈਂ ਕਿਸੇ ਦਿਨ ਵਿਸਤਾਰ 'ਚ ਤੁਹਾਡੇ ਨਾਲ ਗੱਲ ਕਰਾਂਗਾ। ਸੋ ਮੈਨੂੰ ਲੱਗਦਾ ਕਿ ਜਾਖੜ ਨੂੰ ਜਦੋਂ ਕਿਤੇ ਫੇਰਬਦਲ ਹੋਏਗਾ, ਕਿਤੇ ਨਾ ਕਿਤੇ ਜ਼ਰੂਰ ਚੰਗੀ ਜਗ੍ਹਾ ਤੇ ਬਿਠਾਣਗੇ, ਕਿਉਂਕਿ ਉਹਨੂੰ ਪੰਜਾਬ ਦੇ ਨਬਜ, ਪੰਜਾਬ ਦੇ ਮੁੱਦੇ, ਪੰਜਾਬ ਦੀ ਸਮਝ ਹੈ। ਲੇਕਿਨ ਮੌਜੂਦਾ ਹਾਲਾਤਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਹਜੇ ਆਪਣਾ ਅੱਗੇ ਪਿੰਡਾਂ ਥਾਈਂ ਜਾ ਕੇ ਪ੍ਰਸਾਰ ਤੇ ਪ੍ਰਚਾਰ ਕਰ ਰਹੀ ਹੈ, ਆਪਣੇ ਪੈਰ ਪਸਾਰ ਰਹੀ ਹੈ। ਹਜੇ ਮੈਨੂੰ ਲੱਗਦਾ ਕਿ ਸਮਝੌਤੇ ਵਾਲੀ ਗੱਲ ਥੋੜੀ ਦੂਰ ਹੈ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, BJP ਕੀ ਡਿਸਾਈਡ ਕਰਦੀ ਹੈ ਜਾਂ ਅਕਾਲੀ ਦਲ ਦੇ ਵੱਲੋਂ ਕਿਹੜੇ ਹੁੰਗਾਰੇ ਭਰੇ ਜਾਂਦੇ ਆ, ਉਹ ਸਮੇਂ ਤੇ ਮੁਨਹਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।